ਯਾਨੀ ਤੇ ਫੋਨ ਕਰਦੇ ਹਾਂ ਹੋਰ ਕੰਮ ਧੰਦੇ ਲੋ ਜੀ ਆਪਣੀ ਬਾਹਰਲੀ ਬਾੜੀ ਵਿੱਚੋਂ ਆਪਾਂ ਨੇ ਇੰਨਾ ਕ ਪਿਆਜ਼ ਪੱਟਿਆ ਤੇ ਮੋਰਾਂ ਨੇ ਰੌਣਕਾਂ ਲਾਈਆਂ ਪਈਆਂ ਨੇ ਚਲੋ ਬਹੁਤ ਹੈ ਜੀ ਇੰਨਾ ਕ ਐਨੇ ਫਿਰ ਬਾਕੀ ਮੁੱਲ ਲੈ ਲਾਂਗੇ ਉਹ ਦਿਓ ਆ ਗਿਆ ਆ ਆ ਜਾ ਆ ਯਾਹ ਕਰੋ ਰੋਲਾ ਪੁੰਦੀ ਆ ਇੱਧਰ ਬੈਠੇ ਨੇ ਓਹੋ ਇੱਧਰੋਂ ਰੋਲਾ ਪੁੰਦਾ ਆ ਇੱਧਰ ਬੈਠੇ ਨੇ ਅੱਜ ਆਪਾਂ ਧੋਤੇ ਸੀ ਜੀ ਕੱਪੜੇ ਕੱਪੜੇ ਸਾਰੇ ਕੱਪੜੇ ਧੋਤੇ ਸੀ ਆਪਾਂ ਨੇ ਅੱਜ ਓ ਬੈਠੇ ਆ ਆ ਜੋ ਵਸ ਇਹ ਰੋਣ ਕੇ ਲੱਗਿਆ ਬਾਹਰ ਤਾਂ ਠੰਡੀ ਹਵਾ ਚੰਦੀ ਆ ਹੁਣੀ ਚੱਲਣ ਲੱਗੀ ਆ ਪਹਿਲਾਂ ਬਹੁਤ ਗਰਮੀ ਸੀ ਲੋ ਜੀ ਆਪਾਂ ਕੁਰਸੀ ਅੰਦਰ ਕਰ ਦਈਏ ਇੱਥੋ ਚ ਮੈਂ ਲੋ ਜੀ ਆਪਣੇ ਇੰਨੇ ਕ ਪਿਆਜ਼ ਹੋਏ ਨੇ ਵੱਡੇ-ਵੱਡੇ ਕ ਵਿੱਚ ਵੱਡੇ ਵੀ ਨੇ ਤੇ ਆਪਾਂ ਨੇ ਅੱਜ ਪਿਆਜ਼ ਵੀ ਪੱਟੇ ਸੀਗੇ ਪਰ ਵੀਡੀਓ ਨਹੀਂ ਬਣਾਈ ਹੈਗੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ ਬਸ ਫੋਨ ਅੰਦਰੋਂ ਚੱਕ ਹੀ ਨਹੀਂ ਲੈ ਕੇ ਗਏ ਹੈਗੇ ਤੇ ਅੱਧੀ ਕ ਟੋਕਰੀ ਹੋ ਗਈ ਇਹੇ ਤੇ ਅੱਧੀ ਘੋਗੀ ਸੀ ਪਹਿਲਾਂ ਬਸ ਆਹ ਇੱਕ ਵੱਡੀ ਟੋਕਰੀ ਇੱਕ ਆਪਾਂ ਆਪਣੇ ਹੋ ਗਈ ਐ ਬਾਕੀ ਫਿਰ ਆਪਾਂ ਥੈਲਾ ਜੇ ਲੈਣਾ ਹੋਊਗਾ ਤਮੋ ਲਓ ਜੀ ਇੱਥੇ ਆਪਾਂ ਦੁੱਧ ਨੂੰ ਵਾਲੀ ਦੇ ਰਹੇ ਆ ਤੇ ਇੱਧਰ ਆਪਾਂ ਨੇ ਜਿਹੜਾ ਦਹੀਂ ਵਾਲਾ ਦੁੱਧ ਆ ਉਹਨੂੰ ਆਪਾਂ ਨੇ ਆਵਾਲੀ ਦਿੱਤੀ ਐ ਤੇ ਜਿਹੜਾ ਆਪਣਾ ਆਹ ਹੈ ਇਹਨੂੰ ਪੀਣ ਵਾਲਾ ਫਿਰ ਇਹਨੂੰ ਦੁੱਧ ਨੂੰ ਆਵਾਲੀ ਆ ਰਹੀ ਐ ਤੇ ਇਹ ਫਿਰ ਇਹਨੂੰ ਆਪਾਂ ਮਤਲਬ ਜਲਦੀ ਛੰਡਾ ਹੋ ਜਾਂਦਾ ਜੇ ਆਪਾਂ ਜਲਦੀ ਟਾਈਮ ਨਾਲ ਆਵਾਲੀ ਦੇ ਦਿਓ ਨਹੀਂ ਫਿਰ ਮੈਨੂੰ ਰਾਤ ਨੂੰ ਨਾ ਉਠਣਾ ਪੈਂਦਾ ਮਤਲਬ ਠੰਡਾ ਕਰਨੀ ਨਹੀਂ ਫਿਰ ਪਾਣੀ ਦੇ ਵਿੱਚ ਰੱਖਣਾ ਪੈਂਦਾ ਤੇ ਹੁਣ ਇਹਨੂੰ ਵੀ ਵਾਲੀ ਆ ਜੂਗੀ ਆਪਾਂ ਇਧਰੋਂ ਵਿਲੇ ਹੋ ਜਾਣਾ ਦੁੱਧ ਵੱਲੋਂ ਚਲੋ ਜੀ ਫੇਰ ਕਰਦੇ ਆ ਕੋਈ ਹੋਰ ਕੰਮ ਤੰਦੇ ਜਿਹੜੇ ਹੈਗੇ ਆ ਫਿਰ ਟਾਈਮ ਨਾਲ ਜਾਗ ਵੀ ਮਤਲਬ ਲੱਗ ਜਾਂਦਾ ਜਦੋਂ ਆਪਣਾ ਦੁੱਧ ਛੇਤੀ ਠੰਡਾ ਹੋ ਜਾਂਦਾ ਫਿਰ ਟਾਈਮ ਨਾਲ ਆਪਾਂ ਜਾਗ ਵੀ ਲਗਾ ਦਿੰਨੇ ਆ ਦੁੱਧ ਨੂੰ ਉਵਾਲੀ ਦਿੱਤੀ ਆਪਾਂ ਨੇ ਢੱਕਤਾ ਤੇ ਇਹ ਹੁਣ ਆਇਆ ਠੰਡਾ ਹੋ ਕੇ ਫਿਰ ਫ੍ਰਿਜ ਰੱਖ ਦਿੰਨੇ ਆ ਫਿਰ ਇਹਨਾਂ ਉੱਪਰ ਕਰੀਮ ਆ ਜਾਂਦੀ ਹੈ ਫਿਰ ਉਹ ਆਪਾਂ ਲਾ ਕੇ ਫਿਰ ਉਹਦਾ ਹੀ ਮੱਖਣ ਬਣਾਉਣੇ ਹੁੰਨੇ ਆ ਲਓ ਜੀ ਹੁਣ ਆਪਾਂ ਬਣਾਉਣ ਲੱਗਿਆਂ ਜੀ ਕ੍ਰੇਲੀਆ ਦੀ ਸਬਜ਼ੀ ਤੇ ਤੁਸੀਂ ਦੇਖੋ ਜੀ ਕਿਵੇਂ ਬਣਾਉਣੇ ਆ ਜੀ ਆਪਾਂ ਤੇ ਨਾਲ-ਨਾਲ ਬਣੀ ਰਹੀ ਹੋ ਜੀ ਮੇਰੇ ਚਲੋ ਜੀ ਆਪਾਂ ਬਣਾਉਣੇ ਆ ਜੀ ਕ੍ਰੇਲੀਆ ਦੀ ਸਬਜ਼ੀ ਮਤਲਬ ਆਪਾਂ ਕੱਟਵੇਂ ਕ੍ਰੇਲੇ ਬਣਾਉਣੇ ਆ ਦੂਸਰੇ ਨਹੀਂ ਬਣਾਉਣੇ ਹੈਗੇ ਮਤਲਬ ਇਹ ਆਪਾਂ ਨੇ ਕੱਟ ਕੇ ਆ ਤੁਹਾਨੂੰ ਦਿਖਾਉਣੇ ਆ ਜੀ ਕੱਟ ਕੇ ਰੱਖੇ ਹੋਏ ਨੇ ਆਪਣੇ ਕਰੀਲੇ ਲਓ ਜੀ ਇੱਥੇ ਆਪਾਂ ਨੇ ਇੱਕ ਕਰੇਲੇ ਨੂੰ ਬਾਲ ਕੱਟ ਲਈ ਆ ਤੇ ਇੱਧਰ ਪਿਆਜ਼ ਨੇ ਆਪਣੇ ਤੇ ਆਹ ਲਏ ਆਪਾਂ ਨੇ ਕਿੰਨੇ ਟਮਾਟਰ ਇਹ ਵੀ ਹੁਣ ਕੱਟਦੇ ਆ ਆਪਾਂ ਤੇ ਅੱਜ ਆਪਾਂ ਅੱਜ ਬਣਾਵਾਂਗੇ ਜੀ ਆਪਾਂ ਕਰੇਲੇ ਤੇ ਨਾਲ ਦੀ ਨਾਲ ਤੁਸੀਂ ਵੀ ਦੇਖੋ ਜੀ ਕਿਵੇਂ ਬਣਾਉਣੇ ਆਪਾਂ ਕਰੇਲੇ ਆਪਾਂ ਗਰੀਲੇ ਨੇ ਕੱਟਵੇਂ ਬਣਾਉਣੇ ਆ ਉਹ ਨਹੀਂ ਬਣਾਉਣੇ ਹੈਗੇ ਐਦਾ ਕੱਟੇ ਹੋਏ ਗਰੀਲੇ ਨੇ ਆਪਣੇ ਕੋਲੇ ਤੇ ਆਪਾਂ ਇਹੀ ਬਣਾਉਣੇ ਆ ਤੇ ਦੂਸਰੇ ਨਹੀਂ ਬਣਾਉਣੇ ਹੈਗੇ ਵੀ ਪਰ ਮੈਂ ਉਹ ਆਪਾਂ ਪਹਿਲਾਂ ਬਣਾ ਲਈ ਚੁੱਕੇ ਆ ਚਲੋ ਆਪਾਂ ਫਿਰ ਜਿੱਦਣ ਉਹਨਾਂ ਦੀ ਦੂਸਰੀ ਰੈਸਪੀ ਸ਼ੁਰੂ ਕਰਾਂਗੇ ਤੇ ਹੁਣ ਆਪਾਂ ਨੇ ਕੱਟਵੇਂ ਗਰੀਲੇ ਬਣਾਉਣੇ ਚੀ ਤੇ ਇੱਥੇ ਆਪਾਂ ਮਟਰ ਕੱਟ ਲਈਏ ਅਗੋਂ ਜੀ ਸਾਡ ਬਰੀਕ ਹੋਈ ਟਮਾਟਰ ਕੱਟ ਲੈਣਾ ਇਹ ਆਪਾਂ ਸਾਰੀਆਂ ਚੀਜ਼ਾਂ ਐ ਚੰਗੀ ਤਰ੍ਹਾਂ ਧੋਲੀਆਂ ਨੇ ਸਾਫ਼ ਸਫਾਈ ਮਤਲਬ ਚੰਗੀ ਤਰ੍ਹਾਂ ਆਜੂਜ਼ ਐ ਚੰਗੀ ਤਰ੍ਹਾਂ ਸਾਫ਼ ਕਰਕੇ ਮਤਲਬ ਧੋ ਕੇ ਸਟਾ ਲਿਆ ਇਹ ਉਧਰ ਕਿਉਂਕਿ ਆਪਾਂ ਸੁੱਕੇ ਕarele ਬਣਾਉਣੇ ਆ ਉਧਰ ਆਪਾਂ ਨੇ ਪੱਕੇ ਕarele ਵੀ ਐ ਨਾ ਨਮਕ ਲਗਾ ਕੇ ਇਹ ਫਿਰ ਉਹਨਾਂ ਨੂੰ ਬਾਹਰ ਵਿੱਚ ਧੋ ਲਿਆ ਸੀ ਜੇ ਲੋ ਜੀ ਨਾਲ ਦੀ ਨਾਲ ਤੁਸੀਂ ਬਣੇ ਰਹੋ ਮੈਂ ਆਪਾਂ ਕਿਵੇਂ ਬਣਾਉਨੇ ਆ ਗਰੇਲੇ ਦੇਖਦੇ ਰਹੋ ਤੁਸੀਂ ਨਾਲ ਦੀ ਨਾਲ ਲਓ ਜੀ ਆਪਾਂ ਹੁਣ ਲੈਨੇ ਆਪਣੇ ਤੇਲ ਤੇ ਕੜਾਹੀ ਰੱਖਦੇ ਆ। ਲਓ ਜੀ ਆਪਾਂ ਇਹ ਕੜਾਹੀ ਲੈ ਲਈ ਆ ਤੇ ਇਹਦੇ ਵਿੱਚ ਪਾਵਾਂਗੇ ਕਿਐਸ ਲਾਦੀਏ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਰੋਂ ਦਾ ਤੇਲ। ਤੇਲ ਪਕਾ ਲਿਆ ਜੀ। ਥੋੜਾ ਤੇਲ ਹੋ ਦਿੰਨੇ ਆ। ਫਿਰ ਇਹਦੇ ਵਿੱਚ ਪਾਉਨੇ ਆ ਜੀਰਾ। ਜੋ ਸੋਜੀ ਆਪਣੇ ਆਪਣੇ ਘਰ ਪਰਿਵਾਰ ਕੀ ਮੈਨੇ ਚੜ੍ਹਦੀ ਕਲਾ ਚ ਨੇ ਜੀ ਬਸ ਅਸੀਂ ਨਹੀਂ ਕੰਮ ਨਾ ਕਰਦੇ ਆ ਕਿ ਤੁਸੀਂ ਹਮੇਸ਼ਾ ਖੁਸ਼ ਨਾ ਹੋ ਕੇ ਚੜ੍ਹਦੀ ਕਲਾ ਵਿੱਚ ਰਹੋਗੇ ਤੇ ਮੈਂ ਹੀ ਗੁਰੂ ਗ੍ਰੰਥ ਹੀ ਅਰਦਾਸ ਕਰੀ ਦੀ ਆ ਉੱਤੇ ਅਸੀਂ ਜਾਗ ਜੇ ਸਵੇਰੇ ਪੈਂਦੀ ਸਮੇਂ ਵੀ ਚਲੋ ਵਹਿਗਰੂ ਵੀ ਸਭ ਨੂੰ ਤੰਦਰੁਸਤੀ ਲੰਮੀ ਖੁਸ਼ੀਆਂ ਲੰਮੀ ਹਮਾਂ ਨਾਲ ਸਾਡੀਆਂ ਵੀ ਖੁਸ਼ੀਆਂ ਬਣੀਆਂ ਰਹਣੀਆਂ ਤੇ ਅਸੀਂ ਕਿਹਦਾ ਪਹਿਲਾ ਮੰਗਾਂਗੇ ਆਪਾਂ ਕਿਸਦਾ ਪਹਿਲਾ ਮੰਗਦੇ ਤਾਂ ਵਹਿਗਰੂ ਆਪਣੀ ਵੀ ਸੁਣਦਾ ਹੈ ਨਾ ਇਸ ਕਰਕੇ ਫਰਮਤ ਲੋ ਸਾਰੇ ਹੀ ਖੁਸ਼ੀ ਨਾਲ ਚਹੀਏ ਪਨਾ ਮੰਗਣਾ ਚਾਹੀਦਾ ਸਰਵਾਤ ਤੋਂ ਪਹਿਲਾਂ ਹੀ ਕਿਹ ਕੰਮ ਹੋਦਾ ਹੈ ਇਹ ਲਈ ਟਾਈਮ ਗਰਮੀ ਬਹੁਤ ਜ਼ਿਆਦਾ ਹੈ ਜੀ ਕਹਿੰਦੇ ਸੀ ਅੱਜ ਮੀਂਹ ਆਊਗਾ ਸਾਡੀ ਲੋਕੇਸ਼ਨ ਤੇ ਦੱਸਿਆ ਹੋਇਆ ਸੀਗਾ ਕਿ ਅੱਜ ਮੀਂਹ ਪੈਣਾ ਪਰ 1 ਵਜੇ ਅਸੀਂ ਵੇਟ ਕਰਦੇ ਰਹੇ ਕਿ 1 ਵਜੇ ਮੀਂਹ ਆਊਗਾ ਮੀਂਹ ਆਊਗਾ ਪਤਾ ਨਹੀਂ ਆਪਣੇ ਤਾਂ ਨੈਟ ਵੀ ਠੂਠ ਬੋਲ ਦਿੰਨੇ ਇੱਥੇ ਬਾਰਲੀ ਨਟਰੀਆਂ ਜਿਹਨੇ ਅਕਸੈਪਟ ਟਾਈਮ ਦੱਸ ਦੰਦੇ ਨੇ ਜਦੋਂ ਮੀ ਆਉਣਾ ਉਸ ਟਾਈਮ ਆ ਹੀ ਜਾਂਦਾ। ਲੋਡੀ ਪੱਪੜੇ ਵਿੱਚ ਪਾਉਣੇ ਜੀ ਦਾ। ਹਾਂਜੀ। ਚਾਪੀਬਿੰਦਰੇ ਥੀ ਮੈਂ ਆ। ਬਾਰੇ ਬਈ ਲਾਣਾ। ਪਿਆਜ਼ ਮੇਰੇ ਥੋੜੀ ਜਿਹੀ ਵੱਧਦੀ ਕੱਟੀ ਆ। ਬੜੀ ਲੱਗਦੀ ਆ ਸਬਜ਼ੀ ਦੇ ਵਿੱਚ ਪਿਆਰੀ। ਮੇਰੇ ਨਾਲੇ ਸਮਾਨ ਅਸੀਂ ਕੱਢਿਆ ਨਹੀਂ ਹੈਗਾ। ਭਾਂਡੇ ਭੰਡੇ। ਇਹ ਲੱਗ ਰਿਹਾ ਬਹੁਤ ਜ਼ਿਆਦਾ। ਕਿਉਂਕਿ ਅਸੀਂ ਆਉਂਦੇ ਆ ਕਿ 12 ਹੋ ਗਏ ਆ ਨੀ ਅਸੀਂ ਆਪਣੇ ਅਗਰ ਘਰ ਦਾ ਕੰਮ ਫੇਰ ਲਿਆ ਸੀ ਥੋੜਾ ਜਿਹਾ। ਇਸ ਕਰਕੇ ਨਾ ਮੇਰੇ ਨਾਲੇ ਸਮਾਨ ਨੂੰ ਉਦੋਂ ਹੀ ਬਕਸਿਆਂ ਦੀ ਬੰਦ ਕਰਿਆ ਗਿਆ। ਇਹ ਸੱਧਣਾ ਹੈ। ਤੇ ਦੇ ਲਈ ਗਿਆ ਹੈ ਇਹ ਇੱਕ ਕਰਗੇ ਨਾ ਇਹ ਭਾਂਡੇ ਭੁੰਡੇ ਵੀ ਸਾਰੇ ਥੋੜੇ ਜਿਹਾ ਉਧਰ ਉਧਰ ਸਾਫ ਚੀਆ ਕੋਲ ਚੀਆ ਉਹ ਤਰਾ ਹੋ ਚੁੱਕੇ ਨੇ ਕੱਦਨੇ ਲੱਗ ਗਿਆ ਕਿ ਤਾਉਂ ਰੰਗਣੀ ਹੈ ਇਹ ਹੀ ਕਰਦਾ ਸੂਤ ਵਾਲਾ ਨੂੰ ਉਹ ਜਾਨਾ ਲੱਗਣੀ ਹੈ ਤੇ ਇਹ ਜੋ ਕਿ ਜਾਂਦੇ ਹੋਏ ਸਾਰਾ ਸਮਾਨ ਅਸੀਂ ਬਕਸਿਆਂ ਦੇ ਵਿੱਚ ਬੰਦ ਕਰ ਲਵਾਂਗੇ ਥੋੜੀ ਜਿਆਦਾ ਨਹੀਂ ਮਤਲਬ ਰੱਖ ਲਈ ਹੈਗੇ ਬਾਹਰ ਕੋਈ ਭਾਂਡਾ ਵਾਲਾ ਨਹੀਂ ਹੁੰਦਾ ਹੈਗਾ ਕਿਉਂਕਿ ਐਸੇ ਕਿਹੜਾ ਕੋਈ ਹੁੰਦਾ ਹੈ సార్ సట్టి ఇవ్వే క్డే చదువు ట మరి సహజ ਤੇ ਤੁਹਾਨੂੰ ਦੱਸ ਦਿਆਂਗਾ ਵੀ ਨਾਲ ਦੀ ਨਾਲ ਵੀ ਸਬਕੀ ਕਰਦੇ ਆ ਕੀ ਨਹੀਂ ਕਰੀਏ। ਤੇ ਜਿਹੜੀ ਇਹ ਵਧੀਆ ਲੱਗਿਆ ਰਹਿਣਾ ਤੁਹਾਡੇ ਨਾਲ ਸਾਰਿਆਂ ਨਾਲ ਜਿਹੜੇ ਤੁਹਾਡੇ ਕਮੈਂਟ ਆਉਂਦੇ ਨੇ ਜਰਾ ਤੁਸੀਂ ਇਹਨਾਂ ਤਿਆਰ ਕਰਦੀ ਹਾਂ ਤੇ ਆਪਦੇ ਨੂੰ ਪੁੱਛਦੇ ਹੋ ਹੈਨਾ ਹਰ ਚੀਜ਼ ਤੇ ਇਹ ਬਹੁਤ ਪਿਆਰ ਨਾਲ ਸਭ ਕੁਝ ਹੀ ਕਾਲ ਬਣਾਉਂਦੀ ਆ ਨੇ ਬਹੁਤ ਵਧੀਆ ਲੱਗਦਾ। ਤੇ ਸਾਰੇ ਨਹੀਂ ਹੁੰਦੇ ਕਿਉਂਕਿ ਆਪਾਂ ਕਿਸੇ ਨੂੰ ਜਾਣਦੇ ਵੀ ਨਹੀਂ ਹੁੰਦੇ ਪਲੇਟਫਾਰਮ ਦੇ ਆਪਾਂ ਹਾਲੇ ਤੋਂ ਹੀ ਰੰਗ ਲਾਉਣ ਲੱਗ ਰਹੇ ਹਾਂ ਤਾਂ ਭਾਈ ਨੂੰ ਦੁਨੀਆ ਦੇ ਸਾਰੇ ਬੰਦੇ ਮਤਲਬ ਮਾੜੇ ਨਹੀਂ ਹੁੰਦੇ ਸਾਰੇ ਚੰਗੇ ਵੀ ਹੁੰਦੇ ਹੈਗੇ ਤੇ ਬਾਕੀ ਫੇਰੇ ਘਣਾ ਦੇ ਵਿੱਚ ਜਨਾਨੀਆਂ ਜਿਆਦਾ ਲਾਣ ਵਾਲੀ ਹੋਵੇ ਮਤਲਬ ਮਤਲਬ ਸੌਰੇ ਨਹੀਂ ਆ ਬੋਗਦੀ ਹੋਵੇ ਉਹ ਘਰ ਹਮੇਸ਼ਾ ਟੁੱਟੇ ਹੀ ਜਾਂਦੇ ਹੁੰਦੇ ਆ ਮਿਲਾ ਉਹਨੂੰ ਹਾਲਾ ਦਾ ਬਹੁਤ ਬੁਰਾ ਹਾਲ ਹੁੰਦਾ ਵੀ ਜਿਹਨਾਂ ਦੇ ਘਰੇ ਹੋ ਗਏ ਮੈਸੇਜ ਬਹੁਤ ਸਿਆਣੀਆਂ ਨੇ ਤੁਹਾਨੂੰ ਸੱਸਾਂ ਵੀ ਬਹੁਤ ਸਿਆਣੀਆਂ ਨੇ ਹਮ ਤਾਂ ਅੱਜਕੱਲ੍ਹ ਦੇ ਸੱਸਾਂ ਤਾਂ ਬਹੁਤ ਸਿਆਣੀਆਂ ਨੇ ਤੇ ਜਦੋਂ ਸਾਡਾ ਜਵਾਨਾ ਹੁੰਦਾ ਸੀ ਨਾ ਉਦੋਂ ਬਹੁਤ ਔਖਾ ਹੁੰਦਾ ਸੀਗਾ ਤੇ ਕਿਉਂਕਿ ਬਹੁਤ ਜ਼ਿਆਦਾ ਉਹ ਲੋਕਾਂ ਅੰਦਰ ਵਿੱਚ ਬੰਦੇ ਦੀ ਸੀ ਪੋਗੜੀ ਹੁੰਦੀ ਜਲਾਨੀ ਦੀ ਉਹ ਪੋਗੜੀ ਹੁੰਦੀ ਸੀ ਜਿੰਨੇ ਜਲਾਨੀ ਨੇ ਕਿਹਾ ਉਨਵੇਂ ਨਹੀਂ ਸੀ ਹੁੰਦਾ ਵੀ ਮੇਰੇ ਘਰ ਵਾਲੇ ਨੇ ਚਾਰ ਬੰਦਿਆਂ ਦੇ ਵਿੱਚ ਖੜਨਾ ਹੈ ਨਾ ਬਾਹਰ ਵੀ ਮੈਂ ਆਪਣੇ ਘਰ ਦੇ ਵਿੱਚ ਕਿਉਂ ਗਲੇਸ਼ ਕਰਦੀ ਆ ਜਾਂ ਮੈਂ ਕਿਉਂ ਆਪਣੀ ਅਨੁਹਾ ਨਾਲ ਜਾਂ ਕਿਸੇ ਨਾਲ ਵੀ ਲੜਦੀ ਆ ਤੇ ਅੱਗੇ ਘਰਾਨੀ ਦੇ ਸੱਸਾ ਨਾ ਘੜੇ ਰਹਿਣ ਹੰਦੀਆਂ ਸੁਨੁਹੜੜ ਤੇ ਕਈ ਚਲੋ ਕਹਿੰਦੇ ਕਿ ਸਾਰਾ ਸੁਨੂ ਲੜੀਆਂ ਇੱਕ ਚੁੱਲ੍ਹੇ ਚੜੀਆਂ ਉਹ ਗੱਲ ਸੱਚ ਆ ਹੈਨਾ ਦੇ ਚਲੋ ਜੇ ਆਪਾਂ ਲੜੀ ਪੈਣੀ ਹੈ ਕਿਸੇ ਨਾਲ ਤਾਂ ਸ਼ਾਮ ਨੂੰ ਇਕੱਠੇ ਹੀ ਹੋ ਜਨਗੇ ਪਰ ਕਈ ਜਨਾਨੀਆਂ ਐਜੀਆਂ ਹੁੰਦੀਆਂ ਨੇ ਇੰਨੀ ਆਕੜਾਂ ਜੀਆਂ ਹੋਉਂਦੀਆਂ ਹਨਾ ਮਤਲਬ ਉਹਨਾਂ ਨੂੰ ਸਿਰਫ ਆਪਣੇ ਟੇਕੇ ਨਹੀਂ ਦੇ ਹੁੰਦੇ ਨੇ ਜਾਂ ਵੀ ਨਹੀਂ ਦੇ ਹੁੰਦੇ ਨੇ ਮਤਲਬ ਆਪਣੇ ਮਤਲਬ ਆਪਾਂ ਹੀ ਪਰਚਾਈ ਹੁੰਦੀ ਰਹੇ ਹੁੰਦੇ ਨੇ ਉਹਨਾਂ ਨੂੰ ਤੇ ਉਹਨਾਂ ਨੂੰ ਆਪਣੀ ਵੀ ਪਤਾ ਨਹੀਂ ਹੁੰਦੇ ਹੈਗੇ ਹੈਨਾ ਇੰਨੀਆਂ ਜਨਾਨੀਆਂ ਹੋਣੇ ਆਪਣੀ ਘਰਾਂ ਦੇ ਵਿੱਚ ਨਾ ਤੂੜਵਾਗੇ ਰੱਖ ਦਿੰਦੀਆਂ ਨੇ ਤੇ ਹੁਣ ਫਿਰ ਇਹ ਨਾ ਤਾਂ ਕਿਸੇ ਨਾਲ ਨਹੀਂ ਲਵਾਂਗੇ ਜਿੱਥੇ ਸਮਝ ਆ ਰਹੀ ਹੈ ਹੱfte ਸਮਝੋਂ ਦੇ ਹੁੰਦੇ ਨੇ ਹਨ ਇਹਨੇ ਸਮਝਣਾ ਹੁੰਦਾ ਤੇ ਆਪਣੇ ਪੁੱਤਾਂ ਦਾ ਘਰ ਵੀ ਨਹੀਂ ਬਸਣ ਦਿੰਦੀਆਂ ਕਰੇ ਤਾਂ ਹਨ ਬੇ ਮੇਰੇ ਵੀ ਸਾਡੇ ਪੁੱਤਾਂ ਦਾ ਘਰ ਜਿਵੇਂ ਵੱਸਦਾ ਮਤਲਬ ਉਹ ਵੀ ਲੈ ਕੇ ਕਿਰਾਏ ਨਹੀਂ ਹੁੰਦੀਆਂ ਹੈਗੀਆਂ ਵੀ ਸਾਡੀਆਂ ਮੁਹਾਂ ਚੰਗੀਆਂ ਆਈਆਂ ਨੇ ਹਨ ਵੀ ਵਧੀਆ ਮੇਰੇ ਪੁੱਤ ਦਾ ਪਿਆਰ ਕਰਦੀਆਂ ਨੇ ਤੇ ਮੇਰੇ ਪੋਤੇ-ਪੋਤੀਆਂ ਦਾ ਪਿਆਰ ਕਰਦੀਆਂ ਨੇ ਤੇ ਐਦਾ ਕਰਦੀਆਂ ਨੇ ਮਤਲਬ ਟੂੜ ਪਾ ਕੇ ਰੱਖਣਾ ਬਸ ਇਹ ਹੁੰਦਾ ਮੁੰਡਿਆ ਵਿਆਹ ਹੈਗੇ ਬਦਲੇ ਨੂੜਾ ਬਣ ਗਿਆ ਹੈਨਾ ਤੇ ਬਸ ਐਵੇਂ ਹੋਇਆ ਮਤਲਬ ਬੰਦਿਆਂ ਨੂੰ ਵੀ ਚਾਹੀਦਾ ਹੈ ਨਾ ਥੋੜਾ ਜਿਹਾ ਮਤਲਬ ਇੰਨਾ ਕਿ ਰੋਪ ਆਪਣੇ ਘਰ ਤੇ ਰੱਖਣਾ ਵੀ ਆਪਣੀਆਂ ਜਨਨੀਆਂ ਨੂੰ ਮਾਣਾ ਮੋਟਾ ਰਖੂ ਸਕਣਾ ਵੀ ਇੰਨਾ ਕਿ ਤਾਂ ਕਹਿ ਸਕਣ ਵੀ ਕਿਸੇ ਦਾ ਕੀ ਜਾਂਦਾ ਘਰ ਤਾਂ ਆਪਣਾ ਖਰਾਬ ਹੁੰਦਾ ਹੈਨਾ ਵੀ ਕਿਸੇ ਦਾ ਤਾਂ ਕੁਝ ਨਹੀਂ ਜਾਂਦਾ ਹੈਗਾ ਪਰ ਆਪਣਾ ਖਰਾਬ ਹੁੰਦਾ ਆਪਾਂ ਆਪਣਾ ਘਰ ਖਰਾਬ ਕਰਕੇ ਹੈਨਾ ਵੀ ਕਿੱਥੇ ਜਾਵਾਂਗੇ ਤੇ ਇਹ ਜਿਆਸਾ ਸਸਾ ਹੁੰਦੀਆਂ ਦੀ ਸਾਡੇ ਟਾਈਮ ਤੱਕ ਵੀ ਅਸੀਂ ਹੁਣ ਕੁਝ ਕਹਿ ਨਹੀਂ ਸਕਦੇ ਹੈਗੇ ਪਰ ਆਪਾਂ ਦਾ ਖੋਸ਼ਾ ਕੋਲ ਚੱਕਰ ਨਹੀਂ ਹੈਗਾ ਪਰ ਮਤਲਬ ਚਾਹੀਦਾ ਬੀ ਨੋਹਾ ਦੀ ਕਿਸੇ ਦੀਆਂ ਧੀਆ ਹੁੰਦੀਆਂ ਨੇ ਨੋਹਾ ਨੂੰ ਵੀ ਆਪਣੀਆਂ ਮਤਲਬ ਧੀਆ ਹੀ ਸਮਝਣਾ ਚਾਹੀਦਾ ਤੇ ਕਿਉਂਕਿ ਉਹ ਵੀ ਆਪਣਾ ਘਰ ਛੱਡ ਕੇ ਆਉਂਦੀਆਂ ਨੇ ਹੈਨਾ ਕਿਸ ਦਾ ਪਿਓ ਨਹੀਂ ਹੁੰਦਾ ਕਈ ਵਾਰ ਹੈਨਾ ਕਿਸੇ ਦੀ ਮਾਂ ਨਹੀਂ ਹੁੰਦੀ ਹੈਗੀ ਗਾਂਹ ਸਹੁਰੇ ਘਰ ਇਹ ਜੇ ਮਿਲ ਜਾਣਾ ਵੀ ਜਿਹੜੇ ਹਰ ਟਾਈਮ ਉਹਦੇ ਨਾਲ ਮਤਲਬ ਲੜਾਈ ਰੱਖਣਾ ਹਰ ਟਾਈਮ ਉਹਨੂੰ ਬੇਹਿੱਕੇ ਨਾਲ ਲੋਕਾਂ ਦੇ ਮਗਰ ਲੱਗਣਾ ਸ਼ਿਕਾ ਨੇ ਮਗਰ ਲੱਗਣਾ ਆਪਣੇ ਭਾਈਆਂ ਭਤੀਜਿਆਂ ਦੇ ਮਗਰ ਲੱਗਣਾ ਹਨਾ ਮਤਲਬ ਇਹ ਨਹੀਂ ਸੰਕਿਦੀ ਨੀ ਹਿੰਦੀ ਹੈਗੀ ਆਪਣਾ ਘਰ ਮਤਲਬ ਆਪਣਾ ਹੀ ਹੁੰਦਾ ਹੈ ਹਨਾ ਜਿਹੜਾ ਆਪਾਂ ਆਪਣਾ ਮਤਲਬ ਜਿਹੜੇ ਆਪਣੇ ਧੀ ਪੁੱਤ ਨੇ ਕੰਮ ਆ ਜਣਾ ਜਾਂ ਆਪਣੇ ਮਾਪੇ ਨੇ ਕੰਮ ਆ ਜਣਾ ਨਾ ਉਹ ਕਿਤੇ ਕੋਈ ਹੋਰ ਦੀਆ ਬੰਦਾ ਕੰਮ ਨਹੀਂ ਆਉਂਦਾ ਪੀਆ ਬੰਦਾ ਤਾਂ ਸਭ ਨਾਲ ਜਿਹੀ ਹੁੰਦਾ ਮਤਲਬ ਮੈਂ ਤਾਂ ਹਰ ਵਾਰੀ ਜਦੋਂ ਵੀ ਮੈਂ ਵੀਡੀਓ ਬਣਾਉਂਗੀ ਮੈਂ ਥੋੜਾ ਥੋੜਾ ਕਹਿੰਦੀ ਰਹੂੰਗੀ ਭਾਈ ਇਹ ਗੱਲਾਂ ਹਨ ਕਿ ਕਿਸੇ ਨੂੰ ਪਸਾ ਲੱਗਦਾ ਕਿ ਕਿਸੇ ਨੂੰ ਬੋਖਾ ਲੱਗਦਾ ਤਾਂ ਲੱਗੀ ਜਾਵੇ ਪਰ ਹਾਂ ਇਹ ਵੀ ਨਹੀਂ ਕਹਿੰਦੀ ਹੈਗੀ ਵੀ ਸਾਰੇ ਸਾਰੇ ਇੱਕੋ ਜਿਹੇ ਹੁੰਦੇ ਆ ਇੱਕੋ ਜਿਹੇ ਨਹੀਂ ਹੁੰਦੇ ਸਾਰੇ ਮਤਲਬ ਜੇਈ ਵੀ ਇਹ ਬਹੁਤ ਪਿਆਰ ਕਰਦੇ ਆ ਕੱਲ ਨੂੰ ਚਲੋ ਹਨਾ ਅਸੀਂ ਵੀ ਸੱਸਾਂ ਪੜਨਾ ਤੇ ਕੋਈ ਪਤਾ ਨਹੀਂ ਹੈਗਾ ਵੀ ਕੀ ਉਹ ਹੋਣਾ ਸਿਚੁਏਸ਼ਨ ਪਰ ਨਹੀਂ ਹੁਣ ਆਪਾਂ ਬੜੇ ਲਿਖਿਆ ਹਨਾ ਆਪਾਂ ਨੂੰ ਸਮਝਦਾ ਰਹੇ ਜਿਹੜੇ ਪੜੇ ਲਿਖੇ ਹੁੰਦੇ ਨਾ ਉਹਨਾਂ ਨੂੰ ਉਹ ਸਮਝ ਹੁੰਦੀ ਹੈ ਵੀ ਅਸੀਂ ਆਪਣਾ ਘਰ ਕਿਵੇਂ ਰੱਖਣਾ ਹੈ ਕਿਵੇਂ ਨਹੀਂ ਰੱਖਣਾ ਹੈ ਹੈਨਾ ਕਿਉਂਕਿ ਆਪਾਂ ਕਿਹਦੇ ਲਈ ਖਮਾਉਨੇ ਆ ਆਪਣੇ ਧੀਆਂ-ਪੁੱਤਾਂ ਲਈ ਉਹ ਖਮਾਉਨੇ ਆ ਮਰਦੇ ਕਿਹਦੇ ਲਈ ਆ ਆਪਣੇ ਧੀਆਂ-ਪੁੱਤਾਂ ਲਈ ਉਹ ਮਰਦੇ ਆ ਹੈਨਾ ਆਪਾਂ ਜੇ ਬਗਾਨੇ ਵਾਲੇ ਹੋਣਾ ਲਈ ਮਰ ਜਾਵਾਂਗੇ ਉਹ ਤਾਂ ਕਹਿ ਦਿੰਦੇ ਨੇ ਇਹ ਤਾਂ ਕਹਿੰਦੇ ਨੇ ਅਸੀਂ ਪਹਿਲੇ ਹੀ ਸੌਦਰਾ ਚੱਲ ਲਈਆਂ ਹੁਣ ਨਹੀਂ ਆ ਅਸੀਂ ਕਿਸੇ ਦੀਆਂ ਸੌਦਰਾ ਚੱਲਣੀਆਂ ਹੈਗੀਆਂ ਹੈਨਾ ਜੇ ਕੋਈ ਕਿਸੇ ਲਈ ਕਿਸੇ ਸੰਭਲੇਗਲਾ ਬੋਲਦਾ ਵੀ ਨਹੀਂ ਹੈਗਾ ਹੈਨਾ ਜਦੋਂ ਤਾਂ ਹੈ ਮੈਂ ਚਾਹੀ ਮੈਂ ਆ ਮੈਂ ਭੂਆ ਬਣਦੀ ਮੈਂ ਜਿਹਦੀ ਕਹਨ ਮੇਰੀ ਬਤੀਜੀ ਨੂੰ ਆ ਜਾ ਮੈਨੂੰ ਕਿਤੇ ਬੁਲਣ ਦੇਣਗੇ ਜੇ ਮੈਂ ਉਹਨਾਂ ਨੂੰ ਬੁਲਾਉਂਗੀ ਹੈ ਨਾ ਹਾਂ ਮੇਰੇ ਤੱਕ ਕੋਈ ਲਾਲਤ ਹੋਊਗਾ ਫੇਰ ਤਾਂ ਭਮਾ ਹੋਊਂਗਾ ਬਸ ਮੈਨੂੰ ਕਰਨ ਨਾਲ ਲਾ ਲੈਣਾ ਹੈ ਨਾ ਤੇ ਜੇ ਮੇਰੇ ਤੱਕ ਕੋਈ ਲਾਲਤ ਨਹੀਂ ਹੈਗਾ ਤੇ ਫੇਰ ਤਾਂ ਕੋਈ ਹੋਰ ਹੀ ਅਗਲਾ ਕੋਈ ਨਹੀਂ ਘਟਾਉਂਦਾ ਹੁੰਦਾ ਕੋਈ ਵੀ ਕਿਸੇ ਦਾ ਆਪਣੇ ਘਰ ਤੇ ਤਾਂ ਅੱਜ ਵੀ ਨਹੀਂ ਕਰੰਦੰਦਾ ਹੁੰਦਾ ਅਲੋ ਪਤੰਗ ਪਿੰਡਾਂ ਦੇ ਜਵਾਨਾ ਸੀਗਾ ਕਹੇ ਜੇ ਕਈ ਤਰ੍ਹਾਂ ਦੇ ਵਿੱਚ ਮਤਲਬ ਐਦਾ ਸਸਾ ਨੇ ਬਹੁਤ ਧਾੜ ਬਾਹੇ ਨੇ ਕਈ ਹਿਸਟਰੀਆਂ ਸੁਣਦੇ ਵੀ ਆ ਫੇਸਬੁਕ 'ਤੇ ਵੀ ਹੁੰਦੇ ਮਤਲਬ ਬਹੁਤ ਕਰਾਹੀਆਂ ਕਹਾਣੀਆਂ ਆ ਇਹ ਨਹੀਂ ਇਹਦੀ ਹੈਗਾ ਚਲ ਸਸਾ ਨੇ ਨੂਹਾ ਨੇ ਵੀ ਮਤਲਬ ਨੂਹਾ ਗੇੜਾ ਅਗਲੇ ਬਹੁ ਹੁੰਦੀਆਂ ਨੇ ਨੂਹਾ ਵੀ ਕਹਿੰਦੇ ਨੇ ਕਈ ਨੂਹਾ ਨੇ ਵੀ ਐਦਾਂ ਕੀਤਾ ਹੋਏ ਨੇ ਆਪਣੇ ਸਾਸਤੁਰੇ ਸਾਹਮਣੇ ਨਹੀਂ ਹੋਏ ਹੈਗੇ ਤੇ ਬਹੁਤ ਜ਼ਿਆਦਾ ਹੋ ਕੀਤਾ ਹੋਇਆ ਹੈ ਨਾ ਕਈਆਂ ਦੇ ਪੁੱਤ ਸ਼ਰਾਬੀ ਤਵਾਦੀ ਹੁੰਦੇ ਨੇ ਤੇ ਮਤਲਬ ਪਰ ਜਿਹਨਾਂ ਦੇ ਬੱਚੇ ਚੰਗੇ ਹੁੰਦੇ ਨੇ ਸਾਫ਼ ਨੂੰ ਹੁੰਦੇ ਨੇ ਜਿਹੜੇ ਕੋਈ ਸ਼ਰਾਬ ਮਤਲਬ ਇਹ ਪੀਂਦੇ ਹੈਗੇ ਉਹਨਾਂ ਨੂੰ ਮਾਪੇ ਨੂੰ ਇਹ ਨਹੀਂ ਕਰਨਾ ਚਾਹੀਦਾ ਕਿਸੇ ਨੂੰ ਵੀ ਤੇ ਹਰੇਕ ਨੂੰ ਮਤਲਬ ਆਪਣਾ ਪੁੱਤ 딸 ਦੇ ਵਿੱਚ ਪਿਆਰ ਰੱਖਣਾ ਚਾਹੀਦਾ ਦੇਖੇ ਆਪਣੇ ਭੈਣ ਭਾਈ ਮਾਪੇ ਕੰਮ ਆਉਂਦੇ ਨੇ ਨਾ ਤੇ ਬੀਆ ਬੰਦਾ ਕੋਈ ਹੀ ਆਉਂਦਾ ਅਗਲਾ ਲਾਲਚ ਨੂੰ ਬੇਸ਼ੱਕ ਅੱਜ ਦੇ ਮੈਂ ਨਹੀਂ ਕਹਿੰਦੀ ਹੈਗੀ ਵੀ ਕੋਈ ਵੀ ਇਦਾਂ ਪਿਆ ਮਤਲਬ ਕੰਮ ਆ ਜੂਗਾ ਜਾਂ ਅਗਲੇ ਦਾ ਘਰ ਪੜਾਉਣਾ ਕਰਨਾ ਹੁੰਦਾ ਕਿਸੇ ਨੂੰ ਕਿਦ ਅਗਲੇ ਦਾ ਲਾਲਚ ਹੁੰਦਾ ਹੀ ਆ ਇਹ ਤਾਂ ਜੇ ਕੁਝ ਵੀ ਆ ਕਿਵੇਂ ਵੀ ਆ ਹੁੰਦਾ ਹੀ ਆ ਚਾਹੇ ਕੋਈ ਵਿਆਹ ਕਰਵਾਉਣਾ ਹੋਵੇ ਅਗਲੇ ਨੇ ਆਪਣੇ ਮੁੰਨੇ ਆਣਿਆਂ ਦਾ ਹਨਾ ਤੇ ਚਾਹੇ ਕੁਝ ਵੀ ਕਰਾਉਣਾ ਹੋਵੇ ਹਨਾ ਆਪਾਂ ਦੇਖ ਲਈ ਅੱਖੀਂ ਦੇਖਦੇ ਆ ਜਿਨ੍ਹਾਂ ਦੇ ਘਰੇ ਮਤਲਬ ਐ ਕੁਝ ਨਹੀਂ ਹੁੰਦਾ ਸੀਗਾ ਮੈਂ ਮਤਲਬ ਕਈ ਤਰ੍ਹਾਂ ਦੇ ਮੈਂ ਦੇਖੇ ਆ ਉਹਨਾਂ ਦੇ ਘਰੇ ਕੁਝ ਨਹੀਂ ਸੀ ਹੁੰਦਾ ਹੈਗਾ ਇਹ ਇੱਕ ਇੱਕ ਸਾਬਣ ਦੀ ਟਿੱਕੀ ਤੇ ਐਨੀ ਇੱਕ ਦਾਲ ਵੀ ਨਾ ਉਹ ਜੇ ਕੋਈ ਰਿਸ਼ਤੇਦਾਰ ਜਾਂਦਾ ਸੀਗਾ ਤਾਂ ਉਥੋਂ ਲੈ ਕੇ ਆਉਂਦੇ ਹੁੰਦੇ ਸੀਗੇ ਵਿਚਾਰ ਚੋਂ ਜਾ ਕੇ ਜਾ ਕੇ ਤੋਂ ਵੀ ਹੱਟੀ ਤੋਂ ਮਤਲਬ ਜਿਕਰ ਆ ਚੋਂ ਨਹੀਂ ਹੱਟੀ ਤੋਂ ਥੋੜੀ ਥੋੜੀ ਚੀਜ਼ ਲੈ ਕੇ ਆਉਂਦੇ ਹੁੰਦੇ ਸੀ ਅੱਜ ਮੈਂ ਕਹਿੰਦੀ ਆ ਲੋਕੀ ਕਹਿੰਦੇ ਨੇ ਸਾਡੇ ਵਰਗਾ ਕੋਈ ਹੈ ਉਹ ਨਹੀਂ ਹੈ ਹਨ ਤੇ ਬੜਾ ਉਹ ਕਰਦੇ ਆ ਆਪਣੇ ਆਪ ਨੂੰ ਬਹੁਤ ਕਹਾਉਂਦੇ ਆ ਹਨਾ ਕਰਕੇ ਆਪ ਨੌ ਲਾ ਲੈਂਦੇ ਨੇ ਦੂਜੇ ਦਾ ਹਨਾ ਵੀ ਅਸੀਂ ਤਾਂ ਕੁਝ ਕਹਿੰਦੇ ਨਹੀਂ ਹੈਗੇ ਉਹ ਐ ਕਰਦੇ ਆ ਉਹ ਐ ਕਰਦੇ ਆ ਨਹੀਂ ਚਲੋ ਐਦਾਂ ਨਹੀਂ ਕਰਨਾ ਚਾਹੀਦਾ ਕਿਸੇ ਨੂੰ ਵੀ ਕਿਸੇ ਦਾ ਅਸਾਰਨਾ ਨਹੀਂ ਚਾਹੀਦਾ ਹੈਗਾ ਤੇ ਸਾਰਾ ਮਤਲਬ ਇਹਦਾ ਦਿਲ ਪੁੱਛਿਆ ਹੋਣਾ ਚਾਹੀਦਾ ਹੈ ਕਿਸੇ ਦਾ ਫੋਟੋ ਦਾ ਮਤਲਬ ਇਹ ਦਿਲ ਪੁੱਛਿਆ ਹੋਣਾ ਚਾਹੀਦਾ ਹੈ ਵੀ ਕੀ ਉਹਦੇ ਨਾਲ ਹੋ ਰਿਹਾ ਹੈ ਜਿਹੜਾ ਬੰਦਾ ਭਾਗਤ ਹੋਵੇ ਹੈਨਾ ਕਿਸੇ ਨੂੰ ਮਾੜੀ ਚੰਗੀ ਨਾ ਕਹੀ ਹੋਵੇ ਤੇ ਉਹਨਾਂ ਨੂੰ ਮਤਲਬ ਇਦਾਂ ਉਹਦੇ ਨਾਲ ਕਰਨਾ ਨਹੀਂ ਚਾਹੀਦਾ ਹੈਗਾ ਕਿਉਂਕਿ ਇਹ ਬੰਦਾ ਨਾ ਪਤਾ ਨਹੀਂ ਕਿ ਉਹਨੂੰ ਵੀ ਜਲੇ ਮੈਨੂੰ ਨਹੀਂ ਸਮਝ ਆਉਂਦੀ ਹੈਗੀ ਪਤਾ ਨਹੀਂ ਅੱਜ ਮੇਰੇ ਨੂੰ ਆਊਗੀ ਨਾ ਫਿਰ ਪਤਾ ਲੱਗੂਗਾ ਪਰ ਮੈਂ ਇੰਨਾ ਕ ਹੈਗਾ ਕਿ ਮੈਂ ਆਪਣੇ ਭੈਣ ਭਾਈ ਦੇ ਧੀਜਾਂ ਦਾ ਪਿਆਰ ਤਾਂ ਬਹੁਤ ਕਰਦੀ ਆ ਇਹ ਨਹੀਂ ਹੈਗਾ ਮੈਨੂੰ ਪਿਆਰ ਨਹੀਂ ਹੈਗਾ ਬਹੁਤ ਜ਼ਿਆਦਾ ਮੈਂ ਆਪਣੇ ਭਾਈ ਬੀ ਜਨਾਂ ਨੂੰ ਹੱਦੋਂ ਵੱਧ ਪਿਆਰ ਕਰਦੀ ਆ ਤੇ ਮੇਰੀ ਜਾਨ ਵੀ ਨੇ ਉਹ ਪਰ ਇਹ ਨਹੀਂ ਹੈਗਾ ਕਿ ਮੈਂ ਆਪਣੇ ਪੁੱਤ ਨੂੰ ਛੱਡ ਕੇ ਉਹਨਾਂ ਦਾ ਕਰਦੀ ਆ ਮੇਰਾ ਪਹਿਲਾ ਮੇਰਾ ਪੁੱਤ ਜਿਹੜਾ ਧੀ ਪੁੱਤ ਪਹਿਲਾ ਜਿਹੜੀ ਧੀ ਤੇ ਮੇਰਾ ਪੁੱਤ ਪਹਿਲਾ ਮੇਰੇ ਉਹ ਤੇ ਬਾਅਦ ਵਿੱਚ ਮੇਰੇ ਭਾਈ ਦੇ ਧੀ ਜਿਹੜੇ ਹੈ ਨਾ ਠੀਕ ਹੈ ਪਿਆਰ ਬਣਿਆ ਹੁੰਦਾ ਮਾਪੇ ਦੀ ਜੜ ਮੇਰੀ ਆ ਹੁੰਦੀ ਆ ਉਹ ਆਪਣੇ ਦੀ ਕਿਉਂਕਿ ਉਹਦੇ ਲੱਖਾਂ ਕਰੋੜਾਂ ਨੂੰ ਨਹੀਂ ਮਿਲਦੇ ਜਿਹੜੇ ਪਾਈ ਭਤੀਜੇ ਦੀ ਤੇ ਆਪਣੇ ਮਾਪੇ ਪਰ ਪਿਓ ਦੀ ਜੜ ਹੁੰਦੀ ਹੈ। ਉਹ ਬਹੁਤ ਪਿਆਰ ਕਰਦੀ ਮੈਂ ਆਪਣੇ ਭਤੀਜੇ ਮੇਰਾ ਛੋਟਾ ਭਤੀਜਾ ਜਿਹੜਾ ਬਿਲਕੁਲ ਛੋਟਾ ਹੈ ਤੇ ਮੇਰੇ ਬੱਚਿਆਂ ਤੋਂ ਤਾਂ ਕਾਫੀ ਜ਼ਿਆਦਾ ਹੀ ਛੋਟਾ ਉਹ ਤੇ 25 ਸਾਲ ਦਾ ਫਰਕ ਹੈ ਤੇ ਮੈਂ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਆ। ਹੋਨ ਦਾ ਬਰਤਡੇ ਆ 21 ਤਰੀਕ ਦਾ 25 ਦਾ ਬਰਤਡੇ ਆ ਦਾ ਤੇ ਆਪਾਂ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਉਹਨੂੰ ਤੇ ਵਾਹਿਗੁਰੂ ਜੀ ਬਹੁਤ ਲੰਬੀ ਉਮਰ ਕਰੇ ਉਹਨਾਂ ਦੀਆਂ ਹੈ ਨਾ ਤਿੰਨਾਂ ਨਹੀਂ ਆਈ ਤਿੰਨ ਭਤੀਜੇ ਆ ਮੇਰੇ ਤੇ ਮੈਂ ਤਿੰਨਾਂ ਲਈ ਕਹਿਣੀ ਆ ਕਿ ਆਪਣੇ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ ਹੋਸ਼ ਰਹਿਣ ਹੱਸਦੇ ਨੂੰ ਆਪਣੇ ਪਰਿਵਾਰ ਦੇ ਵਿੱਚ ਮੇਰੇ ਭਾਈ ਉਹਨਾਂ ਆਪਣੇ ਪਰਿਵਾਰ ਨਾਲ ਵਧੀਆ ਰਹਿਣ ਕੋਸ਼ਿਸ਼ ਰਹਿਣਾ ਤਾਂ ਮੈਂ ਉਹਨਾਂ ਦੀ ਤੰਦਰੁਸਤੀ ਮੰਗਦੀ ਆ ਹਮੇਸ਼ਾ ਤੰਦਰੁਸਤੀ ਮੰਗਦੀ ਆ ਪਰ ਮੈਂ ਨਾਲ ਦੇ ਘਰ ਚ ਦਖਲਾ ਅੰਦਾਜ਼ੀ ਕਰਾਂ ਦਾ ਮੈਂ ਉਹਨਾਂ ਦੀ ਆਪਣੇ ਘਰ ਦੇ ਵਿੱਚ ਕਰਨ ਦਿੰਦੀ ਆ ਠੀਕ ਆ ਬਹੁਤ ਪਿਆਰ ਕਰਦੇ ਨੇ ਮੇਰਾ ਮੁੰਡਾ ਉੱਥੇ ਉਹਨਾਂ ਕੋਲੇ ਆ ਜਿੰਨੇ ਬੜਾ ਪਿਆਰ ਕਰਦੇ ਨੇ ਹੈਨਾ ਤੇ ਬਹੁਤ ਜ਼ਿਆਦਾ ਲੋਕ ਪਿਆਰ ਕਰਦੇ ਨੇ ਬਾਹਰ ਉਹਨਾਂ ਮੇਰੇ ਭਾਈ ਕੁੜੀ ਰਹਿੰਦਾ ਮੇਰਾ ਬੇਟਾ ਤੇ ਬੜਾ ਪਿਆਰ ਕਰਦੇ ਨੇ ਮੈਂ ਨਹੀਂ ਕਹਿੰਦੀ ਹੈ ਕਿ ਨਹੀਂ ਕਰਦੇ ਕਰਦੇ ਹੁੰਦੇ ਆ ਨਾਨੇ ਮੰਮਿਆਂ ਨੂੰ ਚਾਹੀਦਾ ਪਿਆਰ ਕਰਨਾ ਕਰਦੇ ਨੇ ਉਹਨਾਂ ਨੇ ਤੇ ਬੇਟਾ ਵੀ ਮੇਰਾ ਬਹੁਤ ਜ਼ਿਆਦਾ ਪਿਆਰ ਕਰਦਾ ਉਹਨਾਂ ਦਾ ਤੇ ਸਾਰੇ ਮਤਲਬ ਵਧੀਆ ਰਹਿੰਦੇ ਰਹਿੰਦੇ ਨੇ ਉੱਥੇ ਬਾਹਰ ਆਪਸ ਦੇ ਵਿੱਚ ਇਕੱਠਾ ਹੁੰਦੇ ਵੀ ਥੀਰੇ ਆਦੇ ਨੇ ਸਾਨੂੰ ਪਿਆਰ ਬਣਿਆ ਰਹੇ ਸਾਨਿਆਂ ਦਾ ਪਰ ਤੁਹਾਨੂੰ ਕਿਸ ਕੋਈ ਵੀ ਆ ਕਿਸੇ ਨੂੰ ਦੱਸਣ ਦਾ ਜੀ ਕਿਸਦੇ ਘਰ ਦੇ ਵਿੱਚ ਕਰ ਨਹੀਂ ਚਾਹੀਦੀ ਮੈਂ ਤਾਂ ਐਨਾ ਬੰਦਾ ਸੰਗ ਮਿਲ ਕੇ ਤੇ ਇਹ ਗੱਲਾਂ ਕਹਿੰਦਾ ਵੀ ਤੁਸੀਂ ਮਦਦ ਲੋਕਿੰਨੇ ਵਧੀਆ ਹਨ ਤੁਸੀਂ ਕਿੰਨਾ ਪਿਆਰ ਕਰਦੇ ਹੋ ਹਰੇ ਖਾਦੀ ਚ ਤਾਂ ਚਾਹੇ ਹੁਣ ਬਾਹਰ ਵੀ ਸੀ ਗਏ ਸੀ ਕਿ ਸਾਰੇ ਜਣੇ ਮੁੱਥੇ ਮਿਲਦੇ ਹੁੰਦੇ ਸੀ ਸਾਨੂੰ ਵੀ ਹਨਾ ਤੇ ਬੜਾ ਹਰੇਕ ਨਾਲ ਅੱਜ ਵੀ ਫੋਨ ਆਏ ਸੀ ਕੋਈ ਇਹਨਾਂ ਨੂੰ ਪਤਾ ਨਹੀਂ ਇਧਰੋਂ ਮੁੱਗੇ ਵੱਲੋਂ ਅ ਅੱਜ ਵੀ ਫੋਨ ਆਏ ਨੇ ਬੜਾ ਮਤਲਬ ਪਿਆਰ ਹੈਗਾ ਹਨਾ ਕਹੀ ਜਾਂਦੇ ਆ ਵੀ ਤੁਸੀਂ ਅੱਗੇ ਜਾਓ ਜਿੰਦੂ ਰਹੋ ਸਾਡੇ ਕੋਲੇ ਹਨਾ ਪਰ ਗਰਮੀ ਬਹੁਤ ਆ ਜਾ ਰਹਾ ਹੈ ਹੋਰ ਇੱਕ ਟਾਈਮ ਨਹੀਂ ਲੱਗਦਾ ਹੈਗਾ ਚਲੋ ਹੁੰਦਾ ਹੀ ਹੈ ਤੇ ਲਓ ਜੀ ਆਪਾਂ ਹੁਣ ਫਿਰ ਲੈ ਵੀ ਪਾਣੀ ਦੇ ਵਿੱਚ ਜੀ ਬਿਲੀ ਬੈਗ ਕੋ ਦਿਦੀ ਸੀ ਲਓ ਜੀ ਇਹ ਪੰਕਾ ਕੀ ਰੱਖਦੇ ਮੇਰੇ ਕੋਲ ਨਾ ਪਿਆ ਹੈ ਜੀ ਬਣੇ ਤਾਂ ਨਹੀਂ ਵੈਸੇ ਮੈਂ ਦਿਖਾਉਣੀ ਆ ਤੁਹਾਨੂੰ ਹਾਈ ਤਾਂ ਟਮਾਟਰ ਵਗੈਰਾ ਇਹਦੇ ਵਿੱਚ ਸਾਰਾ ਕੁਝ ਪਾਉਣ ਵਾਲਾ ਪਿਆ ਤੇ ਆਪਾਂ ਨੇ ਇਹਦੇ ਵਿੱਚ ਕੱਲਾ ਨਮਕ ਪਾਉਣਾ। ਮੁੱਢਲਾ ਲੂਣ ਪਾਉਣਾ। ਇਹਨਸ ਤਿੰਨ ਕਾਰੀਏ। ਫਿਰ ਆਪਾਂ ਲੂਣ ਲਾ ਕੇ ਰੱਖ ਕੇ ਚੰਗੀ ਤਰ੍ਹਾਂ ਧੋਪੀ ਚੀਰੂ ਕਰ ਲਿਆ ਸੀ। ਫਿਰ ਨੇ ਸਾਰੇ ਤੇ ਰੱਖ ਜਾਂਦਾ ਨੀ ਲੂਣ। ਕੋੜੇ ਨਹੀਂ ਬਣਦੇ ਹੈਗੇ ਉਸ ਦਿਨ ਵੀ ਮੈਂ ਬਣਾਈ ਸੀ ਬਿਨਾ ਕੱਟੇ ਬਿਲਕੁਲ ਕੋੜੇ ਨਹੀਂ ਬਣਦੇ ਹੈਗੇ ਤੇ ਇਹ ਸੇਤ ਲਈ ਵੀ ਠੀਕ ਰਹਿੰਦੇ ਨੇ ਆਪਣੇ ਲਈ ਤੇ ਐ ਚੰਗੀ ਤਰ੍ਹਾਂ ਧੋ ਲਿਆ ਕਰੋ ਧੋ ਕੇ ਬਣਾਇਆ ਕਰੋ ਐ ਚੰਗੀ ਤਰ੍ਹਾਂ ਬਿਲਕੁਲ ਮਤਲਬ ਨੂਨ ਲਾ ਕੇ ਰੱਖਦਾ ਫਿਰ ਲੂਨ ਲਾ ਕੇ ਫਿਰ ਉਸ ਤੋਂ ਬਾਅਦ ਵਿੱਚ ਮਤਲਬ ਥੋੜਾ ਜਿਹਾ ਐਨ ਨੂਨ ਲਾ ਕੇ ਰੱਖਦਾ ਫਿਰ ਥੋੜੇ ਲੂਨ ਵਾਲੇ ਪਾਣੀ ਦੇ ਵਿੱਚ ਭੋਗੇ ਰੱਖਦੇ ਫਿਰ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਆਪਣਾ ਸੁਕਾ ਲਓ ਬਿਲਕੁਲ ਵੀ ਕੋੜੇ ਨਹੀਂ ਬਣਦੇ ਹੈਗੇ ਬਹੁਤ ਸੋਹਣੇ ਬਣ ਲਿਆ ਮੈਨੂੰ ਤਾਂ ਘਰ ਦੇ ਬਣਾਉਣੇ ਦਿੰਦੇ ਅੱਜ ਵੀ ਉਹਨਾਂ ਨੇ ਕਿਆ ਕਨੇ ਐਵੇਂ ਬਣਾ ਲਾ ਪਰ ਸਾਨੂੰ 슈ਗਰ 슈ਗਰ ਤਾਂ ਨਹੀਂ ਹੈਗਾ ਵੀ ਕਿਤੇ ਸੋਚੋ ਵੀ ਸ਼ਾਇਦ ਇਹਨਾਂ ਨੂੰ 슈ਗਰ ਹੋਵੇ 슈ਗਰ ਨਹੀਂ ਹੈਗਾ ਵੈਸੇ ਹੀ ਸਾਨੂੰ ਟੇਸਟੀ ਲੱਗ ਰਿਹਾ ਹੈ ਇਦਾਂ

ਉਥੇ ਦੇ ਜੜਗੇ ਦੀ ਆਡਰ ਵਾਲੀ ਤੇ ਹਾਂ ਸਵਾਦੀ ਅੱਜ ਨਹੀਂ ਜਦੋਂ ਜਦੋਂ ਫੋਲ ਕਰਨੀ ਲੱਗਣੀ ਹੈਗੀ ਲੈ ਟੱਟੀ ਹੋਈ ਆ ਗਈ ਆਪਣੇ ਮੈਂ ਤਾਂ ਦੇਖੀ ਜੀ ਮੈਂ ਤਾਂ ਕਿਚਨ ਚ ਸੀਗੀ ਕਰੇਲੇ ਬਣਾਉਣ ਲੱਗੀ ਹੋਈ ਆ ਬਿੰਦਰ ਉਹ ਨਹੀਂ ਉਧਰ ਇਟਾ ਚੱਕਦੇ ਨੇ ਹੈ ਹੱਥੋ ਲੋ ਤੇ ਆਈ ਤੁਸੀਂ ਲਾਦ ਗੱਟੇ ਮੈਨੂੰ ਬਹੁਤ ਗਰਮੀ ਲੱਗ ਰਹੀ ਜਿਆ ਅੱਜ ਤੁਸੀਂ ਸਾਜਰੇ ਆ ਗਏ ਅੱਗੇ ਮੈਂ ਤੁਹਾਡੇ ਉਹਦੇ ਰੈਡੀ ਹੋ ਗਏ ਰਾਖਦ ਜੀ ਦੇਖੋ ਜੀ ਆਪਣੀ ਸਬਜੀ ਐਡਾ ਬਣ ਕੇ ਰੈਡੀ ਆ ਇਹਨੂੰ ਦੇਖੋ ਕਿੰਨਾ ਵਧੀਆ ਕਲਰ ਆਇਆ ਤ੍ਰੇਲਿਆਂ ਦਾ പാത മരിച്ച പണിയ ഭോള പാദി ਥੋੜਾ ਜਨਾ ਇਹਦੇ ਵਿੱਚ ਹੰਪੀਰ ਪਾਊਡਰ ਪਾ ਲਵੇ। ਤੈਨੂੰ ਤਾਂ ਸਹੀ ਹੈ ਆਪਣੇ ਪਦਮ। ਥੋੜਾ ਜਨਾ ਉਲਗੀ ਪਾਉਣਾ ਪਹਿਲਾਂ। ਲਓ ਜੀ, ਗਰੇਲੇ ਆਪਣੇ ਬਣ ਕੇ ਹੋ ਗਏ ਨੇ ਤਿਆਰ। ਦੇਖੋ ਜੀ ਕਿੰਨੇ ਸੋਹਣੇ। ਤੇ ਇਧਰੋਂ ਕੜਾਹੀ ਦੇ ਵਿੱਚੋਂ ਆਪਾਂ ਇਹਨਾਂ ਨੂੰ ਦਿੱਤਾ ਕੱਢ। ਤੇ ਇਹਦੇ ਵਿੱਚ ਰੱਖ ਲਿਆ। ਉਹਦੇ ਨਾਲ ਰੋਟੀ ਚੋਪੜ ਲਾਂਗੇ ਇੱਕ ਹਨਾ। ਜੀ ਕਿੰਨੇ ਸੋਹਣੇ ਬਣੇ ਆ ਤੇ ਹੁਣ ਆਪਾਂ ਕੱਟਦੇ ਆ ਸਲਾਦ ਤੇ ਨਾਲ ਬਣਾਉਨੇ ਆ ਲੱਸੀ ਤੇ ਫਿਰ ਤੁਹਾਨੂੰ ਦਿਖਾਉਨੇ ਆ ਜੀ ਸਲਾਦ ਕੱਟ ਗਏ ਲੱਸੀ ਬਣਾ ਕੇ ਖਾਣੇ ਆ ਜੀ ਰੋਟੀ ਆਜੋ ਜੀ ਸਾਰੇ ਜਣੇ ਸਬਜੀ ਥੋੜੀ ਜਿਹੀ ਬਰ ਚੱਲਾ ਥੋੜੀ ਥੋੜੀ ਖਾ ਲਾਂਗੇ ਆਚਾਰ ਮੰਗ ਲਓ ਜੀ ਆਜੋ ਜੀ ਖਾ ਲਓ ਕ੍ਰੇਲੀਆਂ ਦੀ ਸਬਜ਼ੀ ਨਾਲ ਸਲਾਦ ਰੋਟੀ ਤੇ ਨਾਲ ਲੱਸੀ ਗਰਮੀਆਂ ਦੇ ਵਿੱਚ ਸ਼ਾਮ ਨੂੰ ਲੱਸੀ ਬਹੁਤ ਵਧੀਆ ਲੱਗਦੀ ਹੈ ਜੀ ਕ੍ਰੇਲੀਆਂ ਦੀ ਸਬਜ਼ੀ ਸੁੱਕੀ ਤੇ ਬਹੁਤ ਜ਼ਿਆਦਾ ਵਧੀਆ ਲੱਗਦੀ ਆ ਲਓ ਜੀ ਦੱਸੋ ਜੀ ਕਿੱਦਾਂ ਬਣਿਆ ਕ੍ਰੇਲੇ ਸਾਡੇ ਬਹੁਤ ਸੋਹਣੇ ਲੱਗਦੇ ਆ ਮੋਰ ਵੀ ਰੋਲਾ ਪਾਈ ਜਾਂਦੇ ਆ ਬਾਹਰ ਦੇਖੋ ਜੀ ਆਓ ਜੀ ਖਾਓ ਜੀ ਸਾਰੇ ਜਣੇ ਨਾਲ ਲੱਸੀ ਗਰਮੀਆਂ ਦਾ ਇਹ ਗਰਮੀਆਂ ਦੀ ਲੱਸੀ ਗਰਮੀਆਂ ਦੇ ਵਿੱਚ ਲੱਸੀ ਦਹੀਂ ਵਾਲੀ ਲੱਸੀ ਚਾਹੇ ਦੂਸਰੀ ਬਣਾ ਲਓ ਦੁੱਧ ਵਾਲੀ ਵੀ ਬਣਾ ਲਓ ਅੱਗੇ ਸਾਰੇ ਜਣੇ ਇੱਕ ਕਮੈਂਟ ਆਇਆ ਕਹਿੰਦੇ ਵੀ ਮੈਂ ਮਤਲਬ ਬਹੁਤ ਵਧੀਆ ਲੱਗਦਾ ਹੁੰਦਾ ਸੀ ਜਦੋਂ ਮੰਜਿਆਂ ਤੇ ਬਹਿ ਕੇ ਸ਼ਾਮ ਨੂੰ ਮਤਲਬ ਖੀਰੇ ਨਹੀਂ ਸੀ ਹੁੰਦੇ ਪਿਆਜ਼ ਪਿਆਜ਼ ਕੱਟ ਕੇ ਗਰਮੀਆਂ ਦੇ ਵਿੱਚ ਨਾਲ ਲੱਸੀ ਬਣਾ ਕੇ ਲੂਣ ਵਾਲੀ ਦੁੱਧ ਵਾਲੀ ਤੇ ਖਾਂਦੇ ਹੁੰਦੇ ਸੀ ਮੰਜਿਆਂ ਦੇ ਬਾਹਰ ਬਹਿ ਕੇ ਵਿਹੜਿਆਂ ਦੇ ਵਿੱਚ ਕਹਿੰਦੇ ਬਹੁਤ ਵਧੀਆ ਲੱਗਦਾ ਸੀ ਚਲੋ ਜੀ ਹੁਣ ਵੀ ਉਵੇਂ ਹੀ ਆਪਾਂ ਮਤਲਬ ਜਿਉਂਨੇ ਆ ਤੇ ਆਪਾਂ ਚਲੋ ਪਰ ਫੈਮਲੀਆਂ ਤਾਂ ਨਹੀਂ ਹੈਗੀਆਂ ਐਡੀਆਂ ਵੱਡੀਆਂ ਹੁਣ ਇਕੱਠੀਆਂ ਚਲੋ ਆਪਾਂ ਉਹ ਮਤਲਬ ਪੂਰਾ ਕਰ ਲੈਨੇ ਆ ਥੋੜਾ ਜਿਹਾ ਆਪਣਾ ਚਾਹ ਜੀ ਉਵੇਂ ਚਲੋ ਜੀ ਦੱਸਿਓ ਜੀ ਕਿਹਨੂੰ ਕਿਹਨੂੰ ਵਧੀਆ ਲੱਗਿਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ